ਆਹ ਤਾਂ ਬਣਾ ਲੈਂਦੇ।
ਇਹ ਵੀ ਲੰਬੀ ਹੈ।
ਇਹ ਜ਼ਿਆਦਾ ਲੰਬੀ ਆ ਟਨਲ, ਹਨਾ?
ਇਹ ਪਹਾੜ ਕਿਵੇਂ ਕੱਟਦੇ ਹੋਣਗੇ?
ਕਿੱਡੀਆਂ ਕਿੱਡੀਆਂ ਟਨਲਾਂ ਬਣਾਈਆਂ ਕੱਟ ਕੱਟ ਕੇ ਪਹਾੜ, ਕਿ ਨਹੀਂ?
ਇਹਨਾਂ ਨੂੰ ਪੁੱਛੇ ਲਾਈਟਾਂ ਦਾ ਚੱਜ ਦੀਆਂ ਲਾ ਦੋ ਵਿੱਚ, ਜਿਹੜਾ ਚਾਨਣ ਦਿਨ ਚੜ੍ਹਿਆ ਰਹੇ। ਹੈਂ?
ਸਹੀ, ਲਾਈਟਾਂ ਮਾੜੀਆਂ ਲਾਈਆਂ।
ਹਾਂ, ਸਾਰੀਆਂ 'ਚ ਹੀ ਇਹੀ ਹਾਲ ਆ ਟਨਲਾਂ 'ਚ ਜਿਹੜੀਆਂ
ਹਾਂ, ਆਪਾਂ ਕਿੰਨੀਆਂ ਲੰਘ ਕੇ ਆਏ ਆ।
ਉਧਰ ਹਿਮਾਚਲ 'ਚ ਵੀ ਇਕਣੀਆਂ। ਆਹ ਗੱਡੀ ਦੀਆਂ ਲਾਈਟਾਂ ਲਾਉਣੀਆਂ ਪੈਂਦੀਆਂ ਨੇ।
ਸਹੀ ਗੱਲ ਆ।